ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਇੱਕ ਇੰਪੋਰਟੈਂਟ ਅਪਡੇਟ ਲੈ ਕੇ ਆਂਦਾ, ਇੱਕ ਭਰਤੀ ਲੈ ਕੇ ਆਂਗੀ। Punjab Police 2025 ਦੀ ਜਿਹੜੀ ਕਾਂਸਟੇਬਲ ਦੀ ਭਰਤੀ ਹੈ, ਇਹ ਆਊਟ ਹੋ ਚੁੱਕੀ ਹੈ। ਠੀਕ ਹੈ ਜੀ। ਪੋਸਟਾਂ ਇਹਦੇ ਵਿੱਚ ਰਾਜੇ ਕਾਂਸਟੇਬਲ ਦੀਆਂ ਹੈਗੀਆਂ, ਯੋਗਤਾ 12ਵੀਂ ਹੈ। ਆਖਰੀ ਮਿਤੀ ਜਿਹੜੀ ਫਾਰਮ ਭਰਨ ਦੀ ਹੈ, ਉਹ ਹੈਗੀ ਆ 13 ਮਾਰਚ 2025। ਹੁਣ ਤੁਹਾਨੂੰ ਮੈਂ ਇਹਦੇ ਵਿੱਚ ਕੁਝ ਜ਼ਰੂਰੀ ਫੈਕਟ ਦੱਸੂਗਾ ਕਿ ਪੇਪਰ ਲਊ ਕਿਹੜੀ ਸੰਸਥਾ, ਪੇਪਰ ਲਊਗੀ, ਕਦੋਂ ਤੁਹਾਡਾ ਪੇਪਰ ਹੋਣਾਗਾ, ਕੀ ਪੇਪਰ ਦਾ ਲੈਵਲ ਰਹਿਣ ਵਾਲਾ ਹੈ, ਕਿਵੇਂ ਤਿਆਰੀ ਕਰਨੀ ਹੈ। ਇਹਦੇ ਬਾਰੇ ਤੁਹਾਨੂੰ ਮੈਂ ਸ਼ਾਮ ਨੂੰ ਇੱਕ ਬਹੁਤ ਜ਼ਿਆਦਾ ਵਧੀਆ 8 ਵਜੇ ਇੱਕ ਵੀਡੀਓ ਅਪਡੇਟ ਕਰੂੰਗਾ, ਜਿਹਦੇ ਵਿੱਚ ਤੁਹਾਨੂੰ ਬਹੁਤ ਵਧੀਆ ਇਨਫੋਰਮੇਸ਼ਨ ਦਿੱਤੀ ਜਾਊਗੀ। ਠੀਕ ਹੈ ਜੀ। ਤੇ ਬਾਕੀ ਰਾਜੇ, ਜੇਕਰ ਤੁਸੀਂ ਪੰਜਾਬ ਪੁਲਿਸ ਦੀ 2025 ਦੀ ਤਿਆਰੀ ਕਰਨਾ ਚਾਹੁੰਦੇ ਹੋ TCS ਦੇ ਲੈਵਲ ਦੀ, TCS ਦੇ ਲੈਵਲ ਦੀ, ਕਿ ਜਿਹੜੇ ਪ੍ਰਸ਼ਨ TCS ਪੁੱਛਦੀ ਹੈ, ਜਮਾਂ ਸੇਮ ਟੂ ਸੇਮ ਤੁਹਾਨੂੰ ਲਿਮਟਿਡ ਦਾ ਸਿਲੇਬਸ ਕਰਵਾਊਂਗਾ ਕਿ ਇਹ GK ਦੇ ਵਿੱਚੋਂ ਰਾਜੇ ਇਸ ਵਾਰ ਆਪਾਂ ਫੁੱਲ ਦੇ ਵਿੱਚੋਂ ਫੁੱਲ ਨੰਬਰ ਲੈ ਕੇ ਜਾਣੇ ਆ। ਠੀਕ ਹੈ ਜੀ। ਚਲੋ, ਜੇ ਰਾਜੇ ਤੁਸੀਂ ਬੈਚ ਜੁਆਇਨ ਕਰਨਾ ਚਾਹੁੰਦੇ ਹੋ, ਪੰਜਾਬ ਪੁਲਿਸ ਦੀ ਸਪੈਸ਼ਲ ਤਿਆਰੀ ਕਰਨਾ ਚਾਹੁੰਦੇ ਹੋ TCS level ਦੀ, ਤਾਂ ਤੁਸੀਂ ਆਪਣੀ ਐਪ ਦੀ ਭੁੱਲਰ ਐਜੂਕੇਸ਼ਨ ਅਰਾ ਤੇ ਜਿਨ੍ਹਾਂ ਬੱਚਿਆਂ ਕੋਲੇ ਆਈਫੋਨ ਹੈ, ਕਲਾਸ ਪਲੱਸ ਐਪ ਡਾਊਨਲੋਡ ਕਰ ਲੈਣੀ ਤੇ ਆਹ ਕੋਡ ਫਿਲ ਕਰ ਦੇਣਾ। ਆਹ ਆਪਣਾ ਮੋਬਾਈਲ ਨੰਬਰ ਆ ਜੇ। ਐਪ ਪ੍ਰਤੀ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਤੁਸੀਂ ਆਹ ਨੰਬਰ ਤੇ ਮੈਨੂੰ ਕਾਲ ਕਰ ਸਕਦੇ ਹੋ। ਪਟਵਾਰੀ ਆਲ ਪੰਜਾਬ ਐਗਜ਼ਾਮ ਦੇ ਵਿੱਚ ਵੀ ਤੁਹਾਡੇ ਸਾਰੇ ਪੇਪਰ ਕਵਰ ਹੋਣਗੇ, ਜਿਵੇਂ ਗਰੁੱਪ ਡੀ ਦੇ ਹੋ ਗਏ, ਪੰਜਾਬ ਪੁਲਿਸ ਸਾਰਾ ਵੀ ਇਹ 'ਚ ਕਵਰ ਹੋ ਜਾਊਗਾ। ਜੇ ਸਪੈਸ਼ਲ ਜੁਆਇਨ ਕਰਨਾ ਚਾਹੁੰਦੇ ਹੋ, ਸਪੈਸ਼ਲ ਵੀ ਤੁਹਾਨੂੰ ਮਿਲ ਜਾਊਗਾ। ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਲੈਕਚਰ ਮਿਲਣਗੇ। ਸਾਰੀਆਂ ਕਲਾਸਾਂ ਤੁਹਾਨੂੰ ਜ਼ੀਰੋ ਲੈਵਲ ਤੋਂ ਮਿਲਣਗੀਆਂ ਰਾਜੇ, ਬਿਲਕੁਲ ਜ਼ੀਰੋ ਲੈਵਲ ਤੋਂ। ਜਿਹੜੇ ਬੱਚਿਆਂ ਨੇ ਅੱਜ ਤੋਂ ਵੀ ਤਿਆਰੀ ਸ਼ੁਰੂ ਕਰਨੀ ਹੈ ਰਾਜੇ, ਹਜੇ ਅੱਜ ਤੁਹਾਡੇ ਕੋਲ ਤਿਆਰੀ ਕਰਨ ਵਾਸਤੇ 6 ਤੋਂ 7 ਮਹੀਨੇ ਹੈਗੇ ਆ, ਬਹੁਤ ਜ਼ਿਆਦਾ ਵਧੀਆ ਤਿਆਰੀ ਤੁਹਾਡੀ ਹੋ ਜਾਣੀ ਹੈ। ਆਫਲਾਈਨ ਕਲਾਸਾਂ ਦੇ ਮੁਕਾਬਲੇ ਸਿਰਫ 5% ਫੀਸ ਹੈ ਰਾਜੇ। ਆਹ ਰਾਜੇ ਨੋਟੀਫਿਕੇਸ਼ਨ ਹੈ, ਸਾਰੀ ਡਿਟੇਲ 'ਚ ਸਮਝ ਲਿਓ। ਹੁਣ ਕੱਲੀ ਕੱਲੀ ਚੀਜ਼ ਡਿਟੇਲ 'ਚ ਸਮਝਣੀ ਹੈ, ਕਿਸ ਤਰ੍ਹਾਂ ਤੁਸੀਂ ਆਪਦੀ ਏਜ ਦੇਖਣੀ ਹੈ, ਕੀ ਪ੍ਰੋਸੈਸ ਰਹੂਗਾ ਤੁਹਾਡੇ। ਰਾਜੇ, ਜਿਹੜੇ ਫਾਰਮ ਹੈ ਉਹ 21 ਫਰਵਰੀ ਤੋਂ ਸ਼ੁਰੂ ਹੋਣਗੇ, ਦਿਨ ਸ਼ੱਕਰਵਾਰ ਤੋਂ। ਕਹਿਣ ਦਾ ਮਤਲਬ ਕਿ ਹਜੇ ਤੁਹਾਡੇ ਕੋਲੇ ਘੱਟੋ ਘੱਟ 9 ਦਿਨ ਪਏ ਆ ਫਾਰਮ ਸਟਾਰਟ ਹੋਣ ਦੇ ਵਿੱਚ। 13 ਮਾਰਚ ਲਾਸਟ ਡੇਟ ਹੋਣੀ ਹੈ ਇਹਦੀ। ਠੀਕ ਹੈ। ਫਾਰਮ ਨਾ ਤੁਸੀਂ ਰਾਜੇ 4-5 ਦਿਨਾਂ ਤੱਕ ਭਰਨੇ ਸ਼ੁਰੂ ਕਰ ਦਿਓ। ਮੌਕੇ 'ਤੇ ਕਿਸੇ ਦੀ ਫੀਸ ਨਹੀਂ ਕਨਫਰਮ ਹੁੰਦੀ, ਕੋਈ ਹੋਰ ਚੱਕਰ ਪੈ ਜਾਂਦਾ ਤਾਂ ਕਰਕੇ। ਠੀਕ ਹੈ ਜੀ। ਤੇ ਇਸ ਵਾਰ ਜਿਹੜੀ ਵੀ ਚੀਜ਼ ਤੁਸੀਂ ਕਰੋਗੇ ਨਾ, ਆਪਦੇ ਕੋਲੇ ਸਰਟੀਫਿਕੇਟ ਜ਼ਰੂਰ ਰੱਖ ਲਿਆ ਕਰੋ। ਤਾਂ ਟੋਟਲ ਪੋਸਟ ਆ ਰਾਜੇ, ਜਿਵੇਂ ਤੁਹਾਨੂੰ ਪਤਾ ਹੈਗਾ ਕਿ ਹਰ ਵਾਰ ਦੀ ਤਰ੍ਹਾਂ ਇਸ ਵਾਰ ਇਹਨਾਂ ਨੇ ਉਹੀ 1800 ਦੇ ਨੇੜੇ ਤੇੜੇ ਪੋਸਟ ਹੁੰਦੀ ਹੈ ਸਾਰੀ। ਠੀਕ ਹੈ ਜੀ। ਕਿਉਂਕਿ ਦੋ ਪੋਸਟਾਂ ਹੁੰਦੀਆਂ, ਉਹ ਦੂਜੀ ਜਿਹੜੀ ਆਹ ਪੋਸਟ ਆ ਰਾਜੇ ਡਿਸਟ੍ਰਿਕਟ ਕੇਡਰ ਦੀ ਹੁੰਦੀ ਹੈ ਤੇ ਇੱਕ ਆਰਮਡ ਕੇਡਰ ਦੀ ਹੁੰਦੀ ਹੈ। ਇੱਕ ਡਿਸਟ੍ਰਿਕਟ ਕੇਡਰ ਦੀ ਹੁੰਦੀ ਹੈ ਤੇ ਇੱਕ ਆਰਮਡ ਕੇਡਰ ਦੀ ਹੁੰਦੀ ਹੈ। ਠੀਕ ਹੈ ਜੀ। ਆਹ ਦੇਖ ਸਕਦੇ ਹੋ, 1800 ਦੇ ਕਰੀਬ ਭਰਤੀ ਹੈ। ਆਪਾਂ ਮੇਨ ਮੇਨ ਚੀਜ਼ਾਂ ਡਿਸਕਸ਼ਨ ਕਰਾਂਗੇ ਇਹਦੇ ਵਿੱਚ। ਠੀਕ ਹੈ ਜੀ। ਦੇਖੋ ਜੀ, ਪੇ ਸਕੇਲ ਤੁਹਾਨੂੰ ਪਤਾ ਹੀ ਹੈਗਾ, 19,900 ਹੁੰਦਾ ਗਾ। ਠੀਕ ਹੈ ਜੀ। ਨੈਸ਼ਨਲਿਟੀ ਇੰਡੀਅਨ। ਏਜ ਦੇਖੋ ਰਾਜੇ, 18 ਤੋਂ ਲੈ ਕੇ 28 ਸਾਲ ਤੱਕ ਹੈ ਜਨਰਲ ਦੀ ਏਜ। ਠੀਕ ਹੈ ਜੀ। ਦੂਜੀ ਕੈਟਾਗਰੀ ਵਾਲਿਆਂ ਨੂੰ ਛੋਟ ਹੈਗੀ। ਠੀਕ ਹੈ ਜੀ। ਦੂਜੀਆਂ ਕੈਟਾਗਰੀ ਨੂੰ ਛੋਟ ਹੈਗੀ, ਜਿਵੇਂ ਸ਼ਡਿਊਲ ਕਾਸਟ, ਬੈਕਵਰਡ ਕਲਾਸ, ਇਹਨਾਂ ਦੀ ਏਜ 33 ਸਾਲ ਹੋਣੀ ਚਾਹੀਦੀ ਹੈ 1 ਜਨਵਰੀ 2025 ਤੋਂ। ਠੀਕ ਹੈ ਜੀ। ਜੇ 33 ਸਾਲ ਤੋਂ ਇੱਕ ਦਿਨ ਵੀ ਵੱਧ ਹੈ, ਠੀਕ ਹੈ ਜੀ, ਤੁਸੀਂ ਅਪਲਾਈ ਨਹੀਂ ਕਰ ਸਕਦੇ।
ਓਕੇ, ਐਕਸ ਸਰਵਿਸਮੈਨ ਦਾ ਰਾਜੇ ਅਲੱਗ ਤੋਂ ਪ੍ਰੋਸੈਸ ਹੁੰਦਾ ਗਾ। ਹਾਂਜੀ, ਯੋਗਤਾ ਕੀ ਮੰਗੀ ਇਹਨਾਂ ਨੇ? ਯੋਗਤਾ ਇਹਨਾਂ ਨੇ ਮੰਗੀ ਆ ਪਲੱਸ 2 ਤੁਹਾਡੇ ਕੋਲੇ ਹੋਣੀ ਲਾਜ਼ਮੀ ਹੈ। ਜੇ ਤੁਸੀਂ ਐਕਸ ਸਰਵਿਸਮੈਨ ਹੋ ਤਾਂ ਤੁਹਾਡੇ ਕੋਲੇ 10ਵੀਂ ਹੋਣੀ ਲਾਜ਼ਮੀ ਹੈ, ਠੀਕ ਹੈ ਜੀ। ਤੇ ਤੁਹਾਡੀ ਜਿਹੜੀ ਕੁਆਲੀਫਿਕੇਸ਼ਨ ਹੈਗੀ, ਇਹ 1 ਜਨਵਰੀ 2025 ਤੋਂ ਪਹਿਲਾਂ ਪਹਿਲਾਂ ਕਲੀਅਰ ਹੋਣੀ ਜ਼ਰੂਰੀ ਹੈ। ਤੇ ਤੁਹਾਡੇ ਕੋਲੇ 10ਵੀਂ ਦੇ ਵਿੱਚ ਪੰਜਾਬੀ ਹੋਣੀ ਬਹੁਤ ਹੀ ਲਾਜ਼ਮੀ ਹੈਗੀ, ਪੰਜਾਬੀ ਲੈਂਗੁਏਜ, ਠੀਕ ਹੈ ਜੀ। ਹਾਈਟ ਤੁਹਾਨੂੰ ਪਤਾ ਹੈਗਾ, ਮੁੰਡਿਆਂ ਦੀ ਹਾਈਟ 5 ਫੁੱਟ 7 ਇੰਚ, ਕੁੜੀਆਂ ਦੀ ਹਾਈਟ 5 ਫੁੱਟ 2 ਇੰਚ। ਸਟੇਜ ਕਿਵੇਂ ਹੋਣੀ ਹੈ? ਠੀਕ ਹੈ ਜੀ, stage will consist two common computer CBT paper ਹੋਣਾ ਤੁਹਾਡਾ, ਪੇਪਰ 1 ਅਤੇ ਪੇਪਰ 2। ਪੇਪਰ 1 ਤੇ ਤੁਹਾਨੂੰ ਪਤਾ ਹੈ ਇੱਕ ਪੰਜਾਬੀ ਦਾ ਪੇਪਰ ਹੁੰਦਾ, ਇੱਕ ਦੂਸਰਾ ਪੇਪਰ ਹੁੰਦਾ। ਸਟੇਜ 2 ਦੇ ਵਿੱਚ ਤੁਹਾਡੇ ਕੀ ਹੋਣੇ? ਫਿਜ਼ੀਕਲ ਟਰਾਇਲ ਹੋਣੇ ਆ। ਨੰਬਰ 3 ਤੇ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਹੈ। 100 ਪ੍ਰਸ਼ਨ ਮਿਲਣਗੇ, ਹਰੇਕ ਪ੍ਰਸ਼ਨ 1 ਨੰਬਰ ਦਾ ਹੋਊਗਾ। ਜਿਹੜਾ ਪੇਪਰ 2 ਹੋਊਗਾ, ਇਹ ਪੰਜਾਬੀ ਲੈਂਗੁਏਜ ਦਾ ਹੋਊਗਾ। ਇਹ ਸਿਰਫ ਆਪਾਂ ਪਾਸ ਕਰਨਾ ਰਾਜੇ। 50 ਨੰਬਰਾਂ ਦਾ ਪੇਪਰ ਹੋਊਗਾ, ਆਪਾਂ ਘੱਟੋ ਘੱਟ 25 ਨੰਬਰ ਲੈਣੇ ਇਹਦੇ ਵਿੱਚੋਂ। ਇਹ ਨੰਬਰ ਆਪਣੇ ਐਡ ਨਹੀਂ ਹੋਣਗੇ। ਜਿਹੜੀ ਆਪਣੀ ਮੈਰਿਟ ਬਣਨੀ ਹੈ, ਉਹ ਪੇਪਰ 1 ਦੇ ਹਿਸਾਬ ਤੇ ਹੀ ਬਣਨੀ ਹੈ। ਆਹ ਆਪਣਾ ਸਿਲੇਬਸ ਆ ਰਾਜੇ। ਇਹ ਆਪਾਂ ਜਿਹੜਾ ਸਿਲੇਬਸ ਕਰਨਾ ਗਾ, ਇਹ TCS level ਦਾ ਕਰਨਾ। ਇਹ ਨਾ ਰਹਿ ਜਾਓ ਰਾਜੇ ਤੁਸੀਂ ਕਿ ਬਸ ਆਹੀ ਸਿਲੇਬਸ ਹੈ। ਇਹਨਾਂ ਦੇ ਵਿੱਚ ਆਊਟ ਆਫ ਸਿਲੇਬਸ ਬਾਹਲਾ ਸਿਲੇਬਸ ਪੈਂਦਾ ਗਾ, ਠੀਕ ਹੈ। ਤਾਂ ਇਸ ਵਾਰ ਰਾਜੇ ਤੁਸੀਂ ਇਹ ਦੇਖੋ ਕਿ ਜਿਹੜੇ ਆ 35 ਦੇ 35 ਨੰਬਰ ਆ, ਮੈਂ ਤੁਹਾਨੂੰ ਪ੍ਰੋਮਿਸ ਕਰਦਾ 35 ਦੇ ਵਿੱਚੋਂ ਆਪਾਂ 30 ਪਲੱਸ ਨੰਬਰ ਹਰ ਹਾਲਤ ਦੇ ਵਿੱਚ ਲੈਣੇ ਆ। ਉਹ ਕਿਵੇਂ ਲੈਣੇ ਆ, ਤੁਹਾਨੂੰ ਮੈਂ ਦੱਸੂੰਗਾ, ਠੀਕ ਹੈ ਜੀ। ਆਹ ਸਿਲੇਬਸ ਤੇ ਯਕੀਨ ਨਹੀਂ ਕਰਨਾ ਕਿਸੇ ਬੱਚੇ ਨੇ ਕਿ ਆਹ ਸਿਲੇਬਸ ਹੈ ਜੀ, ਇਹ ਤੇ ਕਿਸੇ ਨੇ ਯਕੀਨ ਨਹੀਂ ਕਰਨਾ। ਉਲਟ ਚੱਲਦਾ ਹੁੰਦਾ ਕੰਮ TCS ਦਾ, ਤੁਹਾਨੂੰ ਪਤਾ ਹੈ, ਠੀਕ ਹੈ ਜੀ। ਤੇ ਉਹ ਤੁਹਾਨੂੰ ਮੈਂ ਦੱਸ ਦੂੰ ਸਾਰਾ ਕੁਛ। ਨੈਗੇਟਿਵ ਮਾਰਕਿੰਗ ਕੋਈ ਨਹੀਂ ਹੁੰਦੀ ਇਹਦੇ ਵਿੱਚ। ਜੇ ਨੈਗੇਟਿਵ ਮਾਰਕਿੰਗ ਹੈ ਨਹੀਂ, ਇਹਦਾ ਮਤਲਬ ਇਹ ਨਹੀਂ ਹੈਗਾ ਤੁਸੀਂ ਗਲਤ ਆਨਸਰ ਲਾਏ ਹੋ। ਉੱਥੇ ਇਹਦੇ 'ਚ ਬਾਹਲਾ ਪੰਗਾ ਪੈਂਦਾ ਹੁੰਦਾ। ਨੈਗੇਟਿਵ ਮਾਰਕਿੰਗ ਵਾਲਾ ਸਗੋਂ ਸੌਖਾ ਹੁੰਦਾ, ਇਹ ਬਾਹਲਾ ਔਖਾ ਹੁੰਦਾ। ਇਹਦੇ ਵਿੱਚ ਕੀ ਹੁੰਦਾ ਰਾਜੇ? ਇਹਦੇ ਵਿੱਚ ਫਿਰ ਤੁਹਾਨੂੰ ਪਤਾ ਐਕੂਰੇਸੀ ਚੈੱਕ ਕੀਤੀ ਜਾਂਦੀ ਹੈ। ਨਾਰਮਲਾਈਜੇਸ਼ਨ ਦਾ ਫਾਰਮੂਲਾ ਲੱਗਦਾ, ਉਹਦੇ ਹਿਸਾਬ ਤੇ ਐਕੂਰੇਸੀ ਚੈੱਕ ਕੀਤੀ ਜਾਂਦੀ ਹੈ, ਠੀਕ ਹੈ ਜੀ। Long jump, running, high jump, height measurement ਦੇਖ ਸਕਦੇ ਹੋ ਰਾਜੇ। 1600 ਮੀਟਰ ਰੇਸ ਹੈਗੀ, 6.5 ਮਿੰਟਾਂ ਦੇ ਵਿੱਚ ਕੱਢਣੀ ਹੈ। 3.80 ਮੀਟਰ ਲੌਂਗ ਜੰਪ ਹੈਗੀ, 1.10 ਮੀਟਰ ਹਾਈ ਜੰਪ ਆ। ਤਿੰਨ ਤਿੰਨ ਚਾਂਸ ਮਿਲਣੇ ਆ, ਠੀਕ ਹੈ ਜੀ। ਇਸ ਤੋਂ ਬਾਅਦ 1400 ਮੀਟਰ ਆ ਜਿਹੜੀ ਹੈ ਰਾਜੇ, ਐਕਸ ਸਰਵਿਸਮੈਨ ਜਿਨ੍ਹਾਂ ਦੀ 35 ਸਾਲ ਤੋਂ ਘੱਟ ਏਜ ਆ, ਉਹਨਾਂ ਨੇ ਇਹ ਕਰਨੇ ਆ। ਜਿਨ੍ਹਾਂ ਦੀ 35 ਸਾਲ ਤੋਂ ਵੱਧ ਏਜ ਆ, ਉਹਨਾਂ ਨੇ ਇਹ ਕਰਨੇ ਆ। ਆਹ ਫੀਮੇਲ ਆ ਗਏ ਕੈਂਡੀਡੇਟ ਐਕਸ ਸਰਵਿਸਮੈਨ ਦੇ। ਆਹ ਐਕਸ ਸਰਵਿਸਮੈਨ ਮੈਂ ਫੀਮੇਲ ਜਿਨ੍ਹਾਂ ਦੀ ਏਜ 35 ਤੋਂ ਜ਼ਿਆਦਾ ਆ, ਉਹਨਾਂ ਦੇ ਟਰਾਇਲ ਇਹ ਰਹੇ, ਠੀਕ ਹੈ। 10ਵੀਂ ਦਾ ਸਰਟੀਫਿਕੇਟ ਆ ਤੁਹਾਡੇ ਕੋਲ ਪ੍ਰੂਫ ਸਾਰੇ ਹੋਣੇ ਜ਼ਰੂਰੀ ਹੈ। ਡੋਮਿਸਾਈਲ ਸਰਟੀਫਿਕੇਟ, ਇਹ ਤਾਂ ਬਾਅਦ ਦੀਆਂ ਗੱਲਾਂ।
ਆਹ ਫੀਸ ਦੇਖ ਲਓ ਰਾਜੇ, ਜਨਰਲ ਕੈਟਾਗਰੀ ਦੀ ਫੀਸ 1200 ਰੁਪਈਆ। ਇੰਨੀ ਜ਼ਿਆਦਾ ਵਧਾਤੀ ਯਾਰ ਇਹਨਾਂ ਨੇ ਫੀਸ, ਪਹਿਲਾਂ ਤਾਂ ਇੰਨੀ ਫੀਸ ਹੀ ਨਹੀਂ ਹੁੰਦੀ ਸੀ। 1200 ਰੁਪਈਆ ਲੈ ਭੈਣ ਠੱਗਣ 'ਤੇ ਆ ਗਏ ਲੈ ਹੈਂ। 700 ਰੁਪਈਆ EWS ਦੀ, 700 ਰੁਪਈਆ। ਲੋ ਯਾਰ, ਆਹ ਤਾਂ ਬਹੁਤ ਧੱਕਾ ਗਾ। ਠੀਕ ਹੈ, ਤਾਂ ਕਰਕੇ ਕਹਿੰਦੇ ਰਾਜੇ ਫੀਸ ਵੀ ਤੁਸੀਂ ਭਰਨੀ ਹੈ, ਠੀਕ ਹੈ, ਤਾਂ ਧਿਆਨ ਨਾਲ ਸਟੱਡੀ ਕਰਨੀ ਆ ਆਪਦੀ, ਜੇ ਪੜ੍ਹ ਸਕਦੇ ਹੋ ਤਾਂ ਹੀ ਫਾਰਮ ਭਰਿਓ, ਠੀਕ ਹੈ। ਮੇਲਾ ਦੇਖਣ ਨਾ ਤੁਰ ਜਾਇਓ ਉੱਥੋਂ ਕਿਤੇ, ਠੀਕ ਹੈ, ਪੈਸਾ ਵੀ ਲਾਉਣਾ ਹੈ, ਠੀਕ ਹੈ ਜੀ। ਕਹੇ ਜੀ ਇੱਕ ਚੰਗੀ ਸੁੱਖ ਲਾਤੀ, ਕਹੇ ਜੀ ਪੋਸਟ ਭਰਤੀ, ਇੱਕ ਬਰਾਬਰ ਹੀ ਹੈਗਾ, ਠੀਕ ਹੈ। ਤਾਂ ਇਹ ਗੱਲ ਕਹਿ ਰਿਹਾ ਰਾਜੇ, ਜੋ ਮੈਂ ਤੁਹਾਡੇ ਵਾਸਤੇ ਇੰਨਾ ਫਾਇਦਾ ਕਰ ਸਕਦਾ ਗਾ ਕਿ ਤੁਹਾਡੇ ਵਾਸਤੇ ਆਫਰ ਐਕਟੀਵੇਟ ਕਰਦਾ ਉਹਨਾਂ ਮੈਂ ਇੱਕ ਹਫ਼ਤੇ ਵਾਸਤੇ, ਠੀਕ ਹੈ ਜੀ। ਜਿਹੜੇ ਕੈਂਡੀਡੇਟ ਜੁਆਇਨ ਕਰਨਾ ਚਾਹੁੰਦੇ ਆ ਕਰ ਸਕਦੇ ਆ, ਤੁਹਾਡੇ ਵਾਸਤੇ ਮੈਂ ਆਫਰ ਜਲਦੀ ਅਪਡੇਟ ਕਰ ਦੂੰਗਾ, ਠੀਕ ਹੈ। ਅਤੇ ਇੱਕ ਹਫ਼ਤੇ ਦਾ ਆਫਰ ਦੇ ਦੂੰਗਾ ਰਾਜੇ ਤੁਹਾਨੂੰ ਮੈਂ, ਠੀਕ ਹੈ, ਕਿ ਤੁਹਾਡਾ ਜ਼ਿਆਦਾ ਤੋਂ ਜ਼ਿਆਦਾ ਫਾਇਦਾ ਹੋ ਜੇ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ।